ਅੱਜ ਪੰਜਾਬ ਪੁਲਿਸ ਨੇ ਆਪਰੇਸ਼ਨ ਪ੍ਰਹਾਰ 2 ਜਿਹੜਾ ਹੈ ਲਾਂਚ ਕੀਤਾ ਹੈਗਾ। ਅ, ਜੇ ਆਪਰੇਸ਼ਨ ਪ੍ਰਹਾਰ 1 ਦੀ ਗੱਲ ਕਰੀਏ ਤਾਂ ਜਲੰਧਰ ਰੇਂਜ ਦੀ ਪਰਫਾਰਮੈਂਸ ਜਿਹੜੀ ਹੈ ਬੜੀ ਵਧੀਆ ਰਹੀ ਹੈ। 2000 ਪਲੱਸ ਦੇ ਕਰੀਬ ਅਸੀਂ ਰੇਡਸ ਕੀਤੀਆਂ ਜਿਹਦੇ ਵਿੱਚੋਂ ਕਿ 500 ਪਲੱਸ ਰੇਡਸ ਜਿਹੜੀਆਂ ਕਪੂਰਥਲੇ ਜ਼ਿਲ੍ਹੇ 'ਚ ਇਕੱਲੇ ਹੋਈਆਂ। ਅਸੀਂ 600 ਦੇ ਕਰੀਬ ਜਿਹੜਾ ਹੈਗਾ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਜਿਹਦੇ ਵਿੱਚ ਗੈਂਗਸਟਰਸ ਉਹਨਾਂ ਦੇ ਐਸੋਸੀਏਟ ਉਹਨਾਂ ਦੇ ਰਿਲੇਟਿਵ ਹੀਨੀਅਸ ਕ੍ਰਾਈਮ ਦੇ ਕ੍ਰਿਮੀਨਲਸ 50 ਤੋਂ ਵੱਧ ਪੀਓ 100 ਤੋਂ ਵੱਧ ਪ੍ਰੀਵੈਂਟਿਵ ਡਿਟੈਂਸ਼ਨ ਇਸ ਦੇ ਨਾਲ ਹੀ travel agents gun houses check ਕੀਤੇ ਹੈ ਏਰੀਆ ਡੋਮੀਨੇਟ ਕਰਕੇ ਰੱਖੇ ਹੈ। ਜੇ ਆਪਰੇਸ਼ਨ ਪ੍ਰਹਾਰ 2 ਦੀ ਗੱਲ ਕਰੀਏ ਤਾਂ ਅਸੀਂ ਸਵੇਰੇ 50 ਪਾਰਟੀਆਂ ਨੂੰ ਡਿਸਪੈਚ ਕੀਤਾ ਕਪੂਰਥਲੇ ਦੇ ਵਿੱਚ। ਜੇ ਜਲੰਧਰ ਰੇਂਜ ਦੀ ਗੱਲ ਕਰੀਏ ਤਕਰੀਬਨ 200 ਪਾਰਟੀਆਂ ਸਵੇਰੇ ਗਈਆਂ ਹੈਗੀਆਂ। ਔਰ ਲਾਸਟ ਰਿਪੋਰਟਸ ਆਉਣ ਤੱਕ 150 ਦੇ ਕਰੀਬ ਜਿਹੜੇ ਕ੍ਰਿਮੀਨਲਸ ਹੈ ਉਹਨਾਂ ਨੂੰ ਐਪਰੀਹੈਂਡ ਕੀਤਾ। 100 ਤੋਂ ਵੱਧ ਜਿਹੜੇ ਹੈਗੇ ਅਰੈਸਟ ਹੋ ਚੁੱਕੇ ਹੈ। ਔਰ ਇਹ ਜਿਹੜਾ ਆਪਰੇਸ਼ਨ ਪ੍ਰਹਾਰ 2 ਹੈ ਅਗਲੇ 72 ਘੰਟੇ ਤੱਕ ਇਹ ਜਾਰੀ ਰਹੇਗਾ। ਇਹਦੇ ਵਿੱਚ ਅਸੀਂ ਫਲੈਗ ਮਾਰਚਸ ਪਲਾਨ ਕੀਤੇ ਹਾਂ। ਅੱਜ ਅਸੀਂ ਜਿਵੇਂ ਬੱਸ ਸਟੈਂਡ ਦਾ ਫਲੈਗ ਮਾਰਚ ਕੀਤਾ ਹੈਗਾ ਰੇਲਵੇ ਸਟੇਸ਼ਨ ਤੇ ਫਲੈਗ ਮਾਰਚ ਕਰਾਂਗੇ ਏਰੀਆ ਡੋਮੀਨੇਟ ਕਰਕੇ ਰੱਖਾਂਗੇ ਔਰ ਇਹਦੇ ਨਾਲ ਹੀ ਨਾਈਟ ਆਪਰੇਸ਼ਨ ਸਾਡੇ ਚੱਲਣਗੇ ਔਰ ਕਾਸੋ ਆਪਰੇਸ਼ਨਸ ਕਰਾਂਗੇ। ਤਾਂ ਅਗਲੇ 72 ਘੰਟੇ ਲਈ ਪੂਰਾ ਜਿਹੜਾ ਹੈਗਾ ਦਬਦਬਾ ਜਿਹੜਾ ਪੁਲਿਸ ਦਾ ਕਾਇਮ ਕਰਾਂਗੇ।
ਸਰ 12 ਘੰਟੇ ਚ 100 ਦੇ ਲਗਭਗ ਇਹ
150 ਦੇ ਕਰੀਬ ਡਿਟੈਂਸ਼ਨਸ ਹੋਈਆਂ ਜੀ ਜਦੋਂ ਲਾਸਟ ਰਿਪੋਰਟ ਆਈ ਹੈ 100 ਦੇ ਕਰੀਬ ਅਸੀਂ ਅਰੈਸਟ ਕਰ ਲਿਆ ਤਿੰਨ ਉਹਦੇ ਵਿੱਚੋਂ ਪੀਓ ਗ੍ਰਿਫਤਾਰ ਕੀਤੇ ਆ ਔਰ ਤਿੰਨ ਜਿਹੜੇ ਹੈਗੇ ਕੰਟਰੀ ਮੇਡ ਵੈਪਨਸ ਵੀ ਰਿਕਵਰ ਹੋਏ
ਰੇਂਜ ਭਾਜੀ ਸਰ ਇੱਕ
ਸਰ ਨਾਈਟ ਨੂੰ ਕੋਈ ਖਾਸ ਨਾਕੇ ਵੀ ਲਾਏ ਜਾ ਰਹੇ ਨੇ?
ਆ ਨਾਈਟ ਪੁਲਿਸਿੰਗ ਸਕੀਮ ਰੂਟੀਨ ਚ ਸਾਡੀ ਚੱਲਦੀ ਹੈ ਲੇਕਿਨ ਜਿਹੜਾ ਆਪਰੇਸ਼ਨ ਪ੍ਰਹਾਰ ਹੈ ਇਹਦੇ ਵਿੱਚ ਸਾਰੇ ਅਫਸਰ ਸਾਰੇ ਐਸਐਚਓਜ਼ ਬਾਹਰ ਰਹਿਣਗੇ।
ਪਹਿਲਾਂ KAPURTHALA ਇਹ ਕਲੀਅਰ ਕਰੋ ਤੁਹਾਨੂੰ
ਮੈਕਸਿਮਮ ਫੋਰਸ ਜਿਹੜੀ ਹੈ ਬਾਹਰ ਰਹੇਗੀ। ਪਰਮਾਨੈਂਟ ਨਾਕੇ ਅ, ਮੈਂ ਕਿਹਾ ਹੈਗਾ ਗੌਰਵ ਨੂੰ ssp ਕਪੂਰਥਲਾ ਨੂੰ ਪਰਮਾਨੈਂਟ ਨਾਕੇ ਵੀ ਅਸੀਂ ਵਧਾਈ ਵਧਾਵਾਂਗੇ ਤੇ ਜਿਹੜੇ ਨਾਨ ਆਪਰੇਸ਼ਨਲ ਡਿਊਟੀਆਂ ਤੋਂ ਪੁਲਿਸ ਕਰਮੀ ਆ ਉਹਨਾਂ ਨੂੰ ਹਟਾ ਕੇ ਆਪਰੇਸ਼ਨਲ ਡਿਊਟੀਆਂ ਚਲਾਵਾਂਗੇ।
ਸਰ ਇਹ ਜਿਹੜੇ ਕੁੱਲ ਦੋ- ਅ, 150 ਤੁਸੀਂ ਕਹਿ ਰਹੇ ਹੈ ਕਿ ਉਹ ਕਪੂਰਥਲਾ ਰੇਂਜ ਚ ਹੈ ਕਿ ਜਲੰਧਰ ਸਾਰੇ ਡਿਵੀਜ਼ਨ?
ਸਰ ਨਾਕੇ ਲੱਗਣਗੇ
ਜਿਹੜੇ ਜੇ ਅ, ਜਿਹੜੇ 150 ਦੀ ਗੱਲ ਹੈ ਉਹ ਪੂਰੇ ਜਲੰਧਰ ਰੇਂਜ ਦੀ ਹੈਗੀ। ਕਪੂਰਥਲਾ ਦੇ ਵਿੱਚ 50 ਤੋਂ ਵੱਧ ਡਿਟੇਨ ਕੀਤੇ ਆ ਔਰ ਆਈ ਥਿੰਕ 35 ਦੇ ਕਰੀਬ ਅਰੈਸਟ ਕੀਤੇ ਆ ਪਹਿਲੇ ਦਿਨ।
ਸਰ ਇੱਕ ਗਨ ਕਲਚਰ ਦੀ ਗੱਲ ਕਰੀਏ ਤੇ ਡੀਜੀਪੀ ਸਾਹਿਬ ਨੇ ਵੀ ਬੜੇ ਸਟ੍ਰਿਕਟ ਐਕਸ਼ਨ ਲਈ ਕਿਹਾ ਹੈਗਾ 7000 ਦੇ ਕਰੀਬ ਪੂਰੇ ਪੰਜਾਬ ਦੇ ਵਿੱਚ ਜਿਹੜੇ ਗਨ ਲਾਇਸੈਂਸ ਰੱਦ ਕਰਨ ਲਈ ਕਿਹਾ ਗਿਆ ਹੈ। ਕਪੂਰਥਲਾ ਦੇ ਜੇ ਗੱਲ ਕਰੀਏ ਤੇ ਕਪੂਰਥਲਾ 'ਚ ਕਿੰਨੇ ਲੋਕ ਨੇ ਇਹੋ ਜਿਹੜੇ ਨੇ ਇਲੀਗਲੀ ਵੈਪਨਸ ਜਾਂ ਜਿਹਨਾਂ ਨੇ ਨਹੀਂ ਲੋੜ ਸੀ ਵੈਪਨਸ ਲੈ ਕੇ ਬੈਠੇ ਨੇ ਔਰ ਉਹਨਾਂ
ਦੇਖੋ ਜਿੱਥੇ ਕੋਈ ਸਾਨੂੰ ਇਸ ਤਰ੍ਹਾਂ ਦੀ ਖਬਰ ਆਉਂਦੀ ਹੈ ਕਿ ਵੈਪਨ ਬ੍ਰੈਂਡਿਸ਼ਿੰਗ ਹੈਗੀ ਹੈ ਉੱਥੇ ਅਸੀਂ ਪਰਚਾ ਵੀ ਦਿੰਦੇ ਆ ਅਸਲਾ ਲਾਇਸੈਂਸ ਕੈਂਸਲ ਵੀ ਕਰਾਉਂਦੇ ਆ ਕਿਉਂਕਿ ਇਹ ਅ, ਮਤਲਬ ਕਮਿਸ਼ਨਰੇਟ ਏਰੀਆ ਨਹੀਂ ਹੈਗਾ ਇਹਦੇ ਵਿੱਚ ਡੀਸੀ ਦਾ ਰੋਲ ਹੁੰਦਾ ਤਾਂ ਡੀਸੀ ਨੂੰ ਲਿਖ ਕੇ ਭੇਜਿਆ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਉਹ ਜਿਹੜਾ ਹੈਗਾ ਅਸਲਾ ਕੈਂਸਲ ਹੁੰਦਾ ਕਿਉਂਕਿ ਜਨਰਲੀ ਅਸਲਾ ਉਸ ਨੂੰ ਦਿੱਤਾ ਜਾਂਦਾ ਜਿਹੜਾ ਕੋਈ ਸ਼ੱਕ ਜ਼ਾਹਿਰ ਕਰਦਾ ਕਿ ਉਹਦੀ ਸਿਕਿਉਰਿਟੀ ਨੂੰ ਖਤਰਾ ਹੈ ਤਾਂ ਇੱਕ ਪ੍ਰੋਪਰ ਜਿਹੜਾ ਹੈਗਾ ਪ੍ਰੋਸੀਜਰ follow ਕਰਕੇ ਅਸਲਾ ਦਿੱਤਾ ਜਾਂਦਾ ਹੈ ਤੇ ਜੇ ਕੈਂਸਲ ਕਰਨਾ ਉਹਦਾ ਵੀ ਇੱਕ ਪ੍ਰੋਪਰ ਪ੍ਰੋਸੀਜਰ ਪ੍ਰੋਸੀਜਰ ਜਿਹੜਾ ਸਾਨੂੰ follow ਕਰਨਾ ਪੈਂਦਾ
ਡੀਆਈਜੀ ਸਾਹਿਬ ਡੀਆਈਜੀ ਸਾਹਿਬ ਨਾਕੇ ਤੁਸੀਂ ਕਹਿ ਰਹੇ ਲਾ ਰਹੇ ਆ ਪਰ ਨਾਕੇ ਲਗਾਏ ਜਾਣਗੇ ਪਰ ਨਫਰੀ ਬਹੁਤ
ਸਰ ਜਿਹੜਾ ਨਵਾਂ
ਨਫਰੀ ਬਹੁਤ ਘੱਟ ਹੈ। ਦੇਖੋ ਨਫਰੀ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਨਫਰੀ ਘੱਟ ਹੈ ਇਹ ਜਿਹੜੀ ਹੈਗੀ ਪਰੀਨੀਅਲ ਪ੍ਰੋਬਲਮ ਹੈਗੀ ਸਾਰੀ ਰੇਂਜ ਦੀ ਹੈ।
ਘੱਟ ਹੈ ਕਿੱਦਾਂ ਲੱਗੇਗੀ ਹਾਂਜੀ।
ਅਸੀਂ ਇਸੇ ਕਰਕੇ ਤੁਹਾਨੂੰ ਕਿਹਾ ਨਾਨ ਆਪਰੇਸ਼ਨਲ ਡਿਊਟੀਆਂ ਤੋਂ ਬੰਦੇ ਹਟਾ ਕੇ ਦਫ਼ਤਰਾਂ ਤੋਂ ਬੰਦੇ ਹਟਾ ਕੇ ਔਰ ਜਿੱਥੇ ਸਾਨੂੰ ਲੱਗਦਾ ਹੈ ਕਿ ਕਿਤੇ ਗਨਮੈਨ ਫਾਲਤੂ ਕਿਸੇ ਨੂੰ ਦਿੱਤਾ ਹੋਇਆ ਉੱਥੋਂ ਹਟਾ ਕੇ ਉਹ ਆਪਰੇਸ਼ਨਲ ਡਿਊਟੀਆਂ ਤੇ ਅਸੀਂ ਲਗਾ ਰਹੇ ਹੈਗੇ
ਹੂੰ ਯੈਸ ਕਿਉਂਕਿ ਪੁਲਿਸ ਤੇ ਦਬਾਅ ਬਹੁਤ ਹੈ ਇਸ ਟਾਈਮ ਥਾਣਿਆਂ ਦੇ ਐਸਐਚਓ ਤੇ ਬਹੁਤ ਦਬਾਅ ਹੈ ਇਸ ਟਾਈਮ
ਜੀ ਤੁਹਾਡੀ ਬਿਲਕੁਲ ਗੱਲ ਠੀਕ ਹੈ ਤੇ ਨਫਰੀ ਅ, ਮਤਲਬ ਨਾਨ ਆਪਰੇਸ਼ਨਲ ਡਿਊਟੀਆਂ ਅਸੀਂ ਘਟਾ ਕੇ ਇੱਥੇ ਲਗਾ ਰਹੇ ਹਾਂ।
ਇਹ ਸ਼ਹਿ ਸ਼ਹਿਰੀ ਖੇਤਰ ਤੱਕ ਹੀ ਜਾਂ ਦਿਹਾਤ ਵਿੱਚ ਵੀ ਹੈ?
ਟ੍ਰੈਫਿਕ ਦੇ ਵਿੱਚ ਹੀ ਸਿਰਫ 7 ਬੰਦੇ ਨੇ।
ਇਹ ਦਿਹਾ ਮੈਂ ਜਲੰਧਰ ਰੇਂਜ ਦੀ ਗੱਲ ਕਰ ਰਿਹਾ ਜਿਹਦੇ ਵਿੱਚ ਕਿ ਰੂਰਲ ਏਰੀਆ ਕਾਫੀ ਆਉਂਦਾ ਹੈ ਔਰ ਸ਼ਹਿਰ ਦੇ ਵਿੱਚ ਸਾਡੇ ਕੋਲ ਹੁਸ਼ਿਆਰਪੁਰ ਦਾ ਕੁਝ ਏਰੀਆ ਸ਼ਹਿਰੀ ਹੈਗਾ ਔਰ KAPURTHALA ਸਿਟੀ ਏਰੀਆ ਹੈਗਾ
ਸਰ ਕੋਈ ਇੰਨੇ ਸਾਰੇ ਜਿਹੜੇ ਆਪਰੇਸ਼ਨਸ ਹੋਏ ਹੈਗੇ ਉਹਨਾਂ 'ਚ ਕੋਈ ਖਾਸ ਇੱਕ ਕੋਈ ਇਹੋ ਜਿਹਾ ਗੈਂਗਸਟਰ ਜਿਹੜਾ ਫੜਿਆ ਗਿਆ ਹੋਵੇ ਕੋਈ?
ਕਾਫੀ ਸਾਡੇ ਗੈਂਗਸਟਰ ਹੈਗੇ ਜੀ ਬਿੰਨੀ ਗੁੱਜਰ ਗੈਂਗ ਹੈਗਾ ਇੱਥੇ ਗੋਲਡੀ ਬਰਾੜ ਗੈਂਗ ਦੇ ਐਸੋਸੀਏਟਸ ਹੈਗੇ ਆ ਬੰਬੀਹਾ ਗੈਂਗ ਦੇ ਹੈਗੇ ਆ ਕਾਫੀ ਐਸੋਸੀਏਟਸ ਹੈਗੇ ਜਿਹੜੇ ਫੁੱਟ ਸੋਲਜਰਸ ਉਹਨਾਂ ਨੂੰ ਸਪੋਰਟ ਕਰਦੇ ਆ ਕਿਸੇ ਨੂੰ ਵੀ ਅ, ਅਸੀਂ ਮਤਲਬ ਅ, ਬਖਸ਼ ਨਹੀਂ ਰਹੇ ਆ ਸਾਰਿਆਂ ਨੂੰ ਮਤਲਬ ਲਾਅ ਜਿਹੜਾ ਹੈਗਾ ਉਹ ਸਟਰੋਂਗਲੀ ਫੇਸ ਕਰਨਾ ਪਏਗਾ।
ਲਾਸਟ ਸਰ ਕੋਈ ਮੈਸੇਜ ਇਹੋ ਜਿਹੇ ਜਿਹੜੇ ਅਪਰਾਧਿਕ ਗਤੀਵਿਧੀਆਂ ਕਰ
ਦੇਖੋ ਮੈਸੇਜ ਇਹੀ ਹੈ ਇੱਕ ਤਾਂ ਪਬਲਿਕ ਦੇ ਵਿੱਚ ਇਹ ਜਿਹੜਾ ਹੈਗਾ to instil a sense of confidence in the public ਤੇ ਐਂਟੀ ਨੈਸ਼ਨਲ ਸੋਸ਼ਲ ਐਲੀਮੈਂਟਸ ਨੂੰ ਇਹ ਸਟਰੋਂਗ ਮੈਸੇਜ ਜਾਂ ਤਾਂ ਏਰੀਆ ਛੱਡ ਦਿਓ ਜਾਂ ਫਿਰ ਜਿਹੜਾ ਲਾਅ ਹੈ ਉਹਨੂੰ ਸਟਰੋਂਗਲੀ ਫੇਸ ਕਰਨ ਲਈ ਤਿਆਰ ਰਹੋ।
ਠੀਕ।
ਟ੍ਰੈਫਿਕ ਟ੍ਰੈਫਿਕ।